ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿ ਫਤਿਹ ਜੀ। ਨਿਰਵੈਰ ਸਿੰਘ ਨੂੰ ਉਡੀਕਣ ਦੇ ਤੇ ਆਪ ਜੀ ਵੀ?
ਹਾਂਜੀ।
ਨਿਰਵੈਰ ਸਿੰਘ ਨੂੰ ਉਡੀਕਣ ਦੇ ਜੇ?
ਆਹੋ।
ਮੈਂ ਵੀ ਉਡੀਕਣ ਆ ਬੜੇ ਚਿਰ ਦਾ, ਅਜੇ ਤੱਕ ਆਇਆ ਨਹੀਂ ਭਾਈ ਨੂੰ।
ਆਂਦਾ ਸੀ ਵੀ ਕਿਤੇ ਮੈਂ ਗਿਆ ਤੇ ਆਉਣ ਆਉਣ ਡਿਆ।
ਹੈਂ? ਆਹੋ, ਮੇਰੀ ਹੁਣੇ ਹੋਈ ਗੱਲ, ਕਹਿੰਦੇ ਆ ਜਾਓ।
ਜਾ ਕੇ ਖਲੋ।
ਅੱਛਾ ਜੀ, ਕ- ਮੈਨੂੰ ਵੀ ਕਹਿੰਦਾ ਪਿਆ ਨਾ, ਹੁਣੇ ਫੋਨ ਆਇਆ, ਕਹਿੰਦੇ ਮੈਂ ਆ ਰਿਹਾ ਬਸ ਰਸਤੇ 'ਚ। ਕਿ ਤੁਸੀਂ ਕਾਹਦੇ ਵਾਸਤੇ ਆਏ ਜੇ?
ਮੈਂ ਨਹੀਂ ਜਾਣਾ, ਹੈਂਡੀਕੈਪ ਆ ਤੇ ਮੈਂ ਤੇ ਰਕਸ਼ਾ ਕੋ ਲੈ ਦਿਓ ਮੈਨੂੰ।
ਹਾਂ, ਤੁਹਾਡੀ ਬਾਂਹ ਨਹੀਂ ਗਈ? ਅੱਛਾ ਅੱਛਾ, ਮੈਂ ਵੀ ਉਹ ਲਿਆਣੀ ਨਾ ਰੇਹੜੀ ਕਿਹਾ ਉਹਨਾਂ ਨੂੰ।
ਕਿਰਾਇਆ ਹੈ ਭਰਿਆ ਨਹੀਂ ਜਾਂਦਾ ਤੁਹਾਨੂੰ ਪਤਾ।
ਅੱਛਾ ਅੱਛਾ, ਵੀ ਤੁਹਾਡਾ ਇੱਕ ਹੱਥ ਨਹੀਂ ਹੈਗਾ, ਤੁਸੀਂ ਕਿੱਦਾਂ ਚਲਾਓਗੇ ਬਾਬਿਓ?
ਚਲਾਉਂਦਾ ਵਾਂ, ਬਾਬਾ ਜੀ, ਚਲਾਉਂਦਾ ਰਿਹਾ ਵਾਂ।
ਅੱਛਾ।
ਟਾਈਮ ਪਾਸ ਹੁੰਦਾ, ਮੈਂ ਕਿਸੇ ਕੋਲ ਮੰਗਦਾ ਨਹੀਂ, ਮਿਹਨਤ।
ਮੰਗਦਾ ਨਹੀਂ, ਮਿਹਨਤ ਤੇ ਕਰਦੇ ਹੋ। ਤੇ ਤੁਹਾਨੂੰ ਕਿਹਨੇ ਕਿਹਾ ਉਹਦੇ ਬਾਰੇ, ਨਿਰਵੈਰ ਸਿੰਘ ਬਾਰੇ?
ਬੜੇ। ਉਹ ਕਿਸੇ ਨੇ ਡੱਸ ਪਾਈ ਸੀ ਜੋ ਮੈਡਮ ਰਕਸ਼ਾ ਪਾਉਂਦਾ ਤੇ ਬਟਾਲੇ ਮਿਲੀ ਮੈਨੂੰ।
ਅੱਛਾ।
ਆਂਦੀ ਉਹ ਤੁਹਾਡੇ ਵਰਗਾਂ ਨੂੰ ਨਾ ਰਕਸ਼ਾ ਦਿੰਦਾ, ਤੁਸੀਂ ਆਪਣਾ।
ਹਾਂ, ਮੈਨੂੰ ਵੀ ਉਹਨੇ ਕਿਹਾ ਨਾ, ਮੈਂ ਮੈਂ- ਮੈਨੂੰ ਵੀ ਕਿਹਨੇ ਕਿਹਾ, ਮੈਂ ਫੋਨ ਕੀਤਾ ਸੀ।
ਤੇ ਮੈਨੂੰ ਆਂਦੀ ਵੀ ਮੇਰੇ ਕੋਲ ਤੁਹਾਡਾ ਫੋਨ ਹੈਗਾ, ਮੈਂ ਕਰ ਉਹਨੇ ਮੈਨੂੰ ਨੰਬਰ ਇਹਨਾਂ ਦਾ ਦਿੱਤਾ।
ਅੱਛਾ। ਅੱਛਾ।
ਇੱਕ ਸਾਡੇ ਪਿੰਡ ਧੰਦੋਈ ਅੱਡੇ ਦੇ ਵੀ ਹੈਗਾ ਵਾ।
ਮੁੰਡਾ?
ਖਾਰ ਬੈਲਾਂ ਵਾਲਾ।
ਅੱਛਾ।
ਉਹ ਵੀ ਕਹਿੰਦਾ ਵੀ ਹੁਣ ਨਾ ਜਾਈਂ, ਤੈਨੂੰ ਫੇਰਾ ਪੈਣਾ ਹੀ ਹੋ ਗਿਆ ਵਾ ਹਜ਼ੂਰ ਸਾਹਿਬ।
ਹੁਣ ਨਿਰਵੈਰ ਸਿੰਘ?
ਹਾਂ, ਉਹ।
ਨਹੀਂ, ਇੱਥੇ ਹੀ ਆ ਨਿਰਵੈਰ ਸਿੰਘ, ਇੱਥੇ ਹੀ ਆ ਤੇ।
ਮੈਂ ਕੱਲ ਕੀਤਾ ਸੀ ਜੇ ਕੱਲ।
ਅੱਛਾ।
ਕਿਹਾ ਵੀ ਕਦੋਂ ਆਓਗੇ, ਮੈਂ ਕਿਹਾ ਜੀ ਮੈਂ ਸਵੇਰੇ ਆ ਜਾਊਂਗਾ।
ਹਾਂ।
ਮੈਂ ਨਾ ਮੈਂ ਹੈ।
ਨਹੀਂ, ਉਹ ਕਰਦੇ ਜੀ। ਦੇਖੋ ਕਿੰਨੀ ਕਿੰਨੀ ਗਈ, ਹਾਂ ਤੇ ਕਿੰਨੀ ਕਿੰਨੀ ਗਈ।
ਤੀਹ ਪੈਂਤੀ ਸਾਲ ਹੋ ਗਏ, ਮੈਂ ਰਕਸ਼ਾ ਚਲਾਉਂਦਾ ਰਿਹਾ।
ਹਾਂ। ਤੁਹਾਨੂੰ ਗੁਰੂ ਬਸ ਉਹਨਾਂ ਨੇ ਇਹੀ ਇਹੀ ਆ ਕੇ ਪੁੱਛਣਾ ਵਾ ਤੇ ਤੁਸੀਂ ਕਹਿ ਦਿਓ ਹਾਂ ਵੀ ਹਨਾ ਚਲਾ ਲਓਗੇ ਹਨਾ ਰਿਕਸ਼ਾ।
ਤੇ ਉਹ ਮੇਰੀ ਘਰ ਵਾਲੀ ਜਿਹੜੀ ਸੀ ਨਾ, ਉਹ ਵੀ ਵਿਚਾਰੀ ਅੰਨੀ ਆ।
ਅੰਨੀ ਆ, ਦਿਖਦਾ ਨਹੀਂ ਅੱਖਾਂ ਤੋਂ?
ਦਾ ਚਿੱਟਾ ਤੇ ਉਹਦੇ ਭੱਟ ਉਹਨੇ ਕੰਮ ਖਰਾਬ ਕਰ
ਧੰਨ ਗੁਰੂ ਰਾਮਦਾਸ। ਤੇ ਤੁਸੀਂ ਤੁਸੀਂ ਮਹਾਰਾਜ ਨੂੰ ਕਿਹਾ ਕਰਨਾ ਸੀ ਨਾ, ਗੁਰੂ ਰਾਮਦਾਸ, ਨਿਰਵੈਰ ਸਿੰਘ ਨੂੰ ਕਹਿਣ ਤੋਂ ਪਹਿਲੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਕੀ ਅਰਦਾਸ ਕਰਕੇ ਆ- ਆਇਆ ਕਰੋ। ਨ- ਨਿਰਵੈਰ ਸਿੰਘ ਕਦੀ ਨਾ ਹੀ ਨਹੀਂ ਕਰ ਸਕਦਾ।
ਦਿੱਤਾ। ਜੀ ਮੈਂ ਇੱਕ ਦਿਨ ਮੈਨੂੰ ਮੈਂ ਰਕਸ਼ਾ ਪਾਉਂਦਾ, ਮੈਨੂੰ ਹਜ਼ਾਰ ਰੁਪਇਆ ਦਿੱਤਾ ਸੀ ਬਾਬੂ ਨੂੰ ਕਹਿੰਦੇ।
ਕਿਸੇ ਨੇ? ਅੱਛਾ।
ਸਰਦਾਰ ਨੇ।
ਹਾਂ, ਉਹਨੇ।
ਕਹਿੰਦਾ ਵੀ ਤੁਹਾਡੇ ਵਾਸਤੇ ਗੁਰੂ ਮਹਾਰਾਜ ਨੇ ਭੇਜਿਆ, ਗੱਡੀ ਰੋਕ ਕੇ ਮੈਨੂੰ ਹਜ਼ਾਰ ਰੁਪਇਆ ਦੇ ਗਿਆ ਉਹ ਮੈਂ
ਅੱਛਾ, ਨਿਰਵੈਰ ਸਿੰਘ ਹੀ ਹੋਣਾ ਫਿਰ ਉਹ।
ਹਾਂ।
ਹਾਂ। ਚਲੋ।
ਕਹਿੰਦਾ ਤੁਹਾਡੇ ਵਾਸਤੇ ਗੁਰੂ ਮਹਾਰਾਜ ਨੇ ਭੇਜਿਆ ਰਾਮਦਾਸ ਨੇ।
ਹਾਂ। ਅੱਛਾ, ਫਿਰ ਮਤਲਬ ਰਿਕਸ਼ੇ ਤੋਂ ਕੰਮ ਹੋ ਜਾਊਗਾ ਕਿ ਤੁਹਾਡਾ ਹੈ? ਹਾਂ, ਜੇ ਕਰਦੇ ਤੇ।
ਕਿਸੇ ਦੇ ਗਾੜੀ ਹੱਥ ਪਾਉਣਾ ਮਾੜਾ।
ਹੱਥ ਨਹੀਂ ਅੜਨਾ ਚਾਹੀਦਾ, ਸਹੀ ਗੱਲ ਆ। ਮੈਨੂੰ ਵੀ ਕਹਿੰਦਾ ਕਹਿੰਦਾ ਸਿੰਘੋ ਤੁਸੀਂ ਆ ਜਾਓ ਤੇ ਤੁਹਾਨੂੰ ਨਾ ਕਹਿੰਦਾ ਕੁਲਚੇ ਦੀ ਰੇਹੜੀ ਲਵਾ ਦਨੇ ਆ ਆ ਭਿੱਜੇ ਕੁਲਚਿਆਂ ਦੀ।
ਹਾਂਜੀ।
ਤੇ ਮੈਂ ਚਲੋ ਮਾੜਾ ਮੋਟਾ ਆਪਣਾ ਵੀ ਰੋਜੀ ਰੋਟੀ, ਬਾਬਾ ਜੀ ਕੰਮ ਕਰ ਰਹੇ ਨਹੀਂਗੇ।
ਅੰਬਲੀ ਯਾਰ, ਉਹ ਮੰਗਦੇ ਆ।
ਆਹੋ, ਤੇ ਉਹੀ ਨਾ ਹੁਣ।
ਬਸ ਤੇ ਨਾ ਬੀਬੀ, ਮੈਂ ਨਹੀਂ ਮੰਗਦਾ ਇੱਥੇ।
ਹਾਂ।
ਇਹ ਵੀ ਦੋ ਥਾਂ ਮੰਗਦੇ ਆ।
ਹਾਂ, ਨਹੀਂ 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 ਬਾਬਾ ਜੀ, ਉਹ ਮੈਨੂੰ ਨਾ, ਮੈਂ ਪਹਿਲੇ ਕਰਦਾ ਸੀ ਲੇਬਰ।
ਹਾਂਜੀ ਹਾਂਜੀ।
ਤੇ ਤੁਹਾਨੂੰ ਪਤਾ ਅੱਜ ਕੱਲ੍ਹ ਨਾ ਭਾਜੀ ਭਈਏ ਭੁਈਆਂ ਨੂੰ ਲੈ ਜਾਂਦੇ ਤੇ ਪੰਜਾਬੀਆਂ ਨੂੰ ਖੜਦੇ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਤੇ ਨਾਲੇ ਅਸੀਂ ਅੰਮ੍ਰਿਤਧਾਰੀ ਬੰਦੇ ਆ ਤੇ ਆਪਣਾ ਉਹ ਹੁੰਦਾ ਨਹੀਂ। ਤੇ ਮੈਂ ਉਹਨਾਂ ਨੂੰ ਕਿਹਾ ਸੀ ਬਾਬਾ ਜੀ, ਮੈਂ ਕਿਹਾ ਕਰਾ ਦਿਓ ਕਿਰਪਾ। ਉਹ ਮੈਂ ਤਾਂ ਸਵੇਰ ਦਾ ਇੱਥੇ ਬੈਠਾ ਸੀ ਆ ਕੇ।
ਮੈਂ ਪਹਿਲੇ ਫਿਰ ਚਾਹ ਪੀਤੀ ਆ।
ਅੱਛਾ, ਨਹੀਂ ਮੈਂ ਤੇ ਉਧਰ ਬੈਠਾ ਸੀ।
ਖੜਾ ਮੈਂ।
ਹਾਂ, ਮੈਨੂੰ ਤਾਂ ਉੱਥੇ ਭਾਇਆ ਸੀ ਭਾਈ ਉਹਨਾਂ ਨੇ, ਪਰ ਹੁਣ ਮੈਨੂੰ ਫੋਨ ਆਇਆ, ਕਹਿੰਦੇ ਉੱਥੇ ਆ ਜਾਓ, ਇੱਕ ਟੈਂਕੀ ਲਾ ਕੇ ਆ ਜਾਓ।
ਮੈਨੂੰ ਕਹਿੰਦਾ ਟੈਂਕੀ ਲਾ ਕੇ ਹੋ ਹੋ ਰਹੇ ਸਿੰਘ ਨੇ।
ਆਹੋ, ਮੈਂ- ਮੇਰੀ ਗੱਲ ਕਰਦੇ ਹੋਣੇ ਨਾ।
ਉਹ ਆ ਗਏ।
ਹਾਂਜੀ ਹਾਂਜੀ, ਚਲੋ ਕੋਈ ਨਹੀਂ ਪਿਆਰਿਓ, ਆ ਜਾਣਾ ਉਹਨਾਂ ਨੇ।
ਚਲੋ।
ਵਾਹਿਗੁਰੂ ਜੀ।
ਧੰਨ ਗੁਰੂ ਰਾਮਦਾਸ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਿੰਘੋ, ਚੜ੍ਹਦੀ ਕਲਾ?
ਸਾਡੀ ਕੋਲ ਆਈ ਹੈ ਬਾਬਾ ਦਾ ਅੱਧੇ ਘੰਟੇ ਤੱਕ ਮੈਂ ਆਇਆ ਵਾਂ।
ਹੋਰ ਜੀ ਪਿਆਰਿਓ? ਹਾਂਜੀ,
ਅੱਧੇ ਘੰਟੇ ਤੱਕ ਕਹਿੰਦਾ ਮੈਂ ਆਇਆ ਵਾਂ।
ਕੌਣ?
ਮੈਂ ਕਾਫੀ ਚਿਰ ਦਾ ਬੈਠਾ ਮੈਨੂੰ ਮੈਨੂੰ
ਨਿਰਵੈਰ ਸਿੰਘ? ਨਿਰਵੈਰ ਸਿੰਘ ਨੇ ਉਹ ਮ- ਮੈਨੂੰ ਤਾਂ ਦੇਤੀ ਸੀ ਰੇਹੜੀ, ਤੇ ਉਹ ਹੁਣੇ ਫੋਨ ਆਇਆ, ਕਹਿੰਦੇ ਉਹ ਆਪਣਾ ਉਹ ਨਹੀਂ ਆ ਰਹੇ, ਉਹ ਰਿਕਸ਼ੇ ਵਾਲਾ ਵੀ।
ਕਹਿੰਦਾ ਪਰਸੋਂ ਆਈ, ਮੈਂ ਅੱਜ ਆਇਆ।
ਆਹੋ, ਫਿਰ ਕਦੀ।
ਤੁਹਾਨੂੰ ਗਿਆ ਪਰਸੋਂ।
ਆਹੋ, ਮੈਨੂੰ ਫਿਰ ਉਹ ਕੱਲ੍ਹ ਦੇਤੀ ਨਾ, ਭਾਈ ਦਾ ਫੋਨ ਆ ਗਿਆ ਜੀ।
ਚਲੋ ਠੀਕ।
ਤੇ ਆਇਆ ਨੀ ਕੋਈ ਇੱਥੇ ਰਿਕਸ਼ੇ ਵਾਲਾ?
ਅਸੀਂ ਰੱਖਿਆ ਨਹੀਂ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕਿੱਦਾਂ, ਠੀਕ ਹੋ?
ਹਾਂਜੀ।
ਸੈਰਾਂ ਕਰਨ ਦੇ ਜੇ?
ਮੈਂ ਤਾਂ ਸੁਲਤਾਨਵਿੰਡ ਤੋਂ ਆਈ ਹਾਂ।
ਸੁਲਤਾਨਵਿੰਡ ਤੋਂ ਕਿੱਥੇ ਚੱਲੇ ਜੇ?
ਮੈਂ ਬਟਾਲੇ ਸਾਡਾ ਘਰ ਵਾ, ਹਾਂਜੀ।
ਬਟਾਲੇ? ਅੱਛਾ ਅੱਛਾ, ਚੜ੍ਹਦੀ ਕਲਾ ਮਾਤਾ ਜੀ? ਚਲੋ ਠੀਕ ਹੈ, ਧਿਆਨ ਨਾਲ ਜਾਇਓ, ਧਿਆਨ ਨਾਲ ਜਾਇਓ।
ਹਾਂਜੀ ਹਾਂਜੀ।
ਉਹ ਆ ਗਿਆ ਜੀ ਤੇ ਬਾਬਾ ਜੀ ਤੁਹਾਡਾ ਰਿਕਸ਼ਾ। ਲਓ ਬਾਬਾ ਜੀ, ਖੁਸ਼ੀ ਪੂਰੀ?
ਹਾਂ, ਵਧੀਆ।
ਬਸ ਨਿਰਵੈਰ ਸਿੰਘ ਨੇ ਦੇ ਹੀ ਦਿੱਤਾ, ਵੇਲੋ ਹੈ। ਆਜੋ ਆਜੋ, ਘੁਮਾ ਕੇ ਲਿਆਓ। ਧੰਨ ਗੁਰੂ ਰਾਮਦਾਸ। ਬਾਬਾ ਜੀ ਦਾ ਹੱਥ ਵੀ ਨਹੀਂ ਹੈਗਾ ਇੱਕ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਖੁਸ਼ ਹੋ ਗਏ ਆ। ਧੰਨ ਗੁਰੂ ਰਾਮਦਾਸ, ਬਾਬਾ ਜੀ ਦਾ ਹੱਥ ਨਹੀਂ ਹੈਗਾ। ਲਿਆਓ ਬਾਬਾ ਜੀ, ਇੱਧਰ ਲਾ ਲਾ ਲਓ ਸਾਈਡ ਤੇ, ਤੁਹਾਨੂੰ ਦੋ ਕੁ ਗੱਲਾਂ ਦੱਸ ਦਈਏ ਹੋਰ। ਤੇ ਪਹਿਲੇ ਦੱਸੋ, ਵਧੀਆ ਖੁਸ਼ ਹੋ? ਹਲਕਾ ਹਲਕਾ ਵਾ, ਹੁਣ ਕਮਾਈ ਹੋ ਜੂ?
ਹਾਂਜੀ।
ਹੁਣ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਈਏ, ਪਹਿਲੇ ਤਾਂ ਸਾਨੂੰ ਮਾਫੀ ਦਿਓ। ਮਾਫੀ ਇਸ ਗੱਲ ਦੀ, ਨਿਰਵੈਰ ਸਿੰਘ ਮੈਂ ਹੀ ਆ।
ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਹੈ ਪਿਆਰਿਓ, ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਹੈ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ।
ਠੀਕ ਹੈ ਜੀ।
ਤੇ ਮੈਂ ਮਾਫੀ ਤਾਂ ਮੰਗਦਾ ਕਿ ਮੈਂ ਝੂਠ ਤਾਂ ਬੋਲਦਾ ਹੁੰਦਾ ਕਿ ਮੈਨੂੰ ਪਤਾ ਲੱਗੇ ਕਿ ਮੇਰਾ ਗੁਰੂ ਪਿਆਰਾ ਗੁਰਸਿੱਖ ਲੋੜਵੰਦ ਹੈਗਾ ਕਿ ਨਹੀਂ ਹੈਗਾ। ਇਸ ਕਰਕੇ ਮੈਂ ਤੁਹਾਡੇ ਕੋਲ ਮਾਫੀ ਮੰਗਦਾ।
ਉਹ ਇੱਕ ਬੀਬੀ ਨੇ ਮੈਨੂੰ ਡਰਾਈਵ ਦਿੱਤਾ।
ਹਾਂ, ਨਹੀਂ, ਮੈਂ ਮਾਫੀ ਮੰਗਦਾ ਕਿ ਮੈਂ ਤਾਂ ਨਾ ਝੂਠ ਬੋਲਿਆ, ਪਰ ਮੈਨੂੰ ਬੋਲਣਾ ਪੈਂਦਾ ਕਿ ਮੈਨੂੰ ਨਾ ਦੇਖਣਾ ਹੁੰਦਾ ਕਿ ਗੁਰਸਿੱਖ ਲੋੜਵੰਦ ਹੈ ਕਿ ਨਹੀਂ ਹੈਗਾ।
ਤੋੜ।
ਠੀਕ ਹੈ ਜੀ, ਤੇ ਹਾਂ, ਆਹ ਦੇ ਦਿਓ ਤੇ ਬਾਕੀ ਧਿਆਨ ਨਾਲ ਜਾਇਓ ਸਿੰਘੋ।